ਮੇਰਾ ਨਾਮ ਕੈਪਟਨ ਹਰਤੇਗ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਂ ਕਿਸਾਨ ਹਾਂ ਜੀ। ਬੇਸਿਕਲੀ ਹਾਰਟੀਕਲਚਰ ਬਾਗਬਾਨੀ ਡਿਪਾਰਟਮੈਂਟ ਦੇ ਥੱਲੇ ਮੇਰੇ ਕੋਲ ਆਲੂ ਦੀ ਖੇਤੀ ਹੈ ਤੇ ਫਾਦਰ ਸਾਹਿਬ ਕੋ ਕਿੰਨੂ ਦਾ, ਨਿੰਬੂ ਦਾ ਬਾਗ ਉਹਨਾਂ ਨੇ ਲਗਾਇਆ ਸੀ, ਕਾਫੀ ਪੁਰਾਣਾ ਸਮੇਂ ਤੋਂ ਚੱਲਿਆ ਆ ਰਿਹਾ ਜੀ। ਹਰ ਪਾਸੇ ਪ੍ਰੋਬਲਮ ਹੈਗੀ ਹੈ ਲੈਕ ਆਫ ਡਾਈਵਰਸਿਫਿਕੇਸ਼ਨ the. Water health, soil health ਜਿਹੜੀ ਖਰਾਬ ਹੋ ਰਹੀ, ਉਹਦਾ ਇੱਕਮਾਤਰ ਹੱਲ ਹੈਗਾ ਕ੍ਰੌਪ ਡਾਈਵਰਸਿਫਿਕੇਸ਼ਨ। ਕ੍ਰੌਪ ਡਾਈਵਰਸਿਫਿਕੇਸ਼ਨ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਅੱਛਾ ਪਰਫਾਰਮ ਹਾਰਟੀਕਲਚਰ ਡਿਪਾਰਟਮੈਂਟ ਕਰ ਰਿਹਾ। ਜੇ ਆਪਾਂ ਹਾਰਟੀਕਲਚਰ ਦੇ ਥੱਲੇ ਦੇਖੀਏ ਤੇ ਜਿਹੜਾ ਬਾਗਬਾਨੀ ਦਾ ਕਨਸੈਪਟ ਹੈਗਾ, ਚਾਹੇ ਉਹ ਪੋਟੈਟੋਜ਼ ਆਲੂਆਂ ਦਾ ਹੈਗਾ, ਇਹਦੇ ਕਰਕੇ ਵਾਟਰ ਮੈਨੇਜਮੈਂਟ ਤੇ ਸੋਇਲ ਹੈਲਥ ਇੰਪਰੂਵ ਹੋ ਸਕਦੀ। ਸਿਟਰਸ ਸਟੇਟ ਭੁੰਗਾ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਟਰਾਇਲ ਦੇ ਤੌਰ ਤੇ ਛੋਟੇ ਸਾਈਜ਼ ਦਾ ਕੋਲਡ ਰੂਮ ਲਗਾਇਆ ਗਿਆ। ਇਹ ਟਰਾਇਲ ਦੇ ਤੌਰ ਤੇ ਇਸ ਸਾਲ ਕਿਸਾਨਾਂ ਨੇ ਆਪਣੇ ਕੁਝ ਕਰੇਟ ਜਿਹੜਾ ਕਿੰਨੂ ਹੈਗਾ ਉਹ ਸਟੋਰ ਕੀਤਾ ਸੀ। ਕਿੰਨੂ ਦੇ ਪ੍ਰਾਈਸ ਦੋ ਗੁਣਾ ਤਿੰਨ ਗੁਣਾ ਵੱਧ ਗਏ ਨੇ ਤੇ ਅਸੀਂ ਅੱਜ ਹੀ ਹੁਣੇ ਹੀ ਕੋਲਡ ਸਟੋਰ 'ਤੇ ਜਾ ਕੇ ਕਿੰਨੂ ਨੂੰ ਦੇਖਿਆ ਕੱਢ ਕੇ, ਉਹਦੀ ਹੈਲਥ ਸਰਫੇਸ ਹੈਗੀ ਬਿਲਕੁਲ ਇੰਟੈਕਟ ਹੈ। ਕਹਿਣ ਦਾ ਭਾਵ ਵੀ ਜਿਹੜੀ ਆਪਾਂ ਗੱਲ ਕਰ ਰਹੇ ਹੈਗੇ ਵੀ ਕਿਸਾਨ ਦੀ ਇਨਕਮ ਦੋ ਗੁਣਾ ਕਰਨੀ, ਤਿੰਨ ਗੁਣਾ, ਇੱਥੇ ਤਾਂ ਤਿੰਨ ਚਾਰ ਗੁਣਾ ਹੋ ਸਕਦੀ ਜੇ ਅਸੀਂ ਸਿਰਫ ਫਰੂਟਸ ਦਾ, ਕਿੰਨੂ ਦਾ ਸਪੈਸ਼ਲੀ ਸਿਰਫ ਦੋ ਮਹੀਨੇ ਕਿੰਨੂ ਸਟੋਰ ਕਰਨਾ, ਮਹੀਨਾ ਸਟੋਰ ਕਰਨ ਵਾਲੇ ਦੇ ਜਿਹੜੇ ਮਾਰਕੀਟ ਰੇਟ ਨੇ ਤਿੰਨ ਚਾਰ ਗੁਣਾ ਹੋ ਜਾਂਦੇ ਆ। ਇਸ ਵਾਰ ਅਸੀਂ ਕਰਕੇ ਵੀ ਦੇਖਿਆ ਤੇ ਸਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲਿਆ। ਸੋ ਅਗਲੀ ਵਾਰ ਤੋਂ ਜਿਹੜਾ ਕਿੰਨੂ ਦੀ ਪ੍ਰੋਬਲਮ ਹੈ ਗਲਟ ਦੀ ਜਾਂ ਹੋਰ ਵੀ ਸਿਟਰਸ ਦੀ ਪ੍ਰੋਬਲਮ ਹੈ, ਉਹ ਕੋਲਡ ਸਟੋਰ ਕਰਨ ਨਾਲ ਕਾਫੀ ਹੱਲ ਕੀਤੀ ਜਾ ਸਕਦੀ।